ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰੀ ਜੀਆਂ ਦੇ ਪਵਿੱਤਰ ਪਾਵਨ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਉਹਨਾਂ ਦੀ ਸਾਲਾਨਾ ਲਾਸਾਨੀ ਅਤੇ ਅਦੁੱਤੀ ਕੁਰਬਾਨੀ ਨੂੰ, ਸ਼ਹਾਦਤ ਨੂੰ ਸਮਰਪਿਤ ਇਹ ਲੰਗਰ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਮੇਹਰ ਸਿੰਘ ਜੀ ਗੋਖੰਨਾ ਵਾਲਿਆਂ ਨੇ ਉੱਨੀ ਸੌ ਅੱਸੀ ਤੋਂ ਸ਼ੁਰੂ ਕੀਤੀ, ਜੋ ਕਿ ਅੱਜ ਪੰਤਾਲੀਵਾਂ ਸਾਲ ਸੰਗਤਾਂ ਦੀ ਚਰਨ ਧੂੜ ਪ੍ਰਾਪਤ ਕਰਦੇ ਹੋਏ ਜੋ ਸੰਗਤਾਂ ਮਹਾਨ ਸ਼ਹੀਦਾਂ ਨੂੰ ਆਪਣੀ ਇਬਾਦਤ, ਅਕੀਦਤ ਅਤੇ ਸਿਦਕ ਭਰੋਸਾ ਪ੍ਰਗਟ ਕਰਨ ਵਾਸਤੇ ਸਰਧਾ ਤੇ ਸਤਿਕਾਰ ਲੈ ਕੇ ਆਉਂਦੀਆਂ ਹਨ, ਉਹਨਾਂ ਦੀ ਚਰਨ ਧੂੜ ਪ੍ਰਾਪਤ ਕਰਦੇ ਹੋਏ ਲੰਗਰ ਰਾਹੀਂ ਸੇਵਾ ਕਰਨ ਦੀ ਪੰਤਾਲੀਵੇਂ ਸਾਲ ਦੀ ਸੇਵਾ ਸੰਗਤਾਂ ਦੇ ਵਡਮੁੱਲੇ ਸਹਿਯੋਗ ਦੇ ਨਾਲ ਜਾਰੀ ਹੈ। ਇਹ ਉਹ ਅਸਥਾਨ ਹੈ, ਅੱਜ ਦਾ ਜੋ ਦਿਹਾੜਾ ਹੈ ਉਚੇਚੇ ਤੌਰ ਤੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀਆਂ ਦਾ ਇਹ ਸ਼ਹਾਦਤ ਦਿਹਾੜਾ। ਅੱਜ ਦੇ ਦਿਹਾੜੇ ਤੇ ਵਜ਼ੀਦਾ ਖਾਨ ਸੂਬੇ ਦੇ ਜ਼ੁਲਮਾਂ ਦੀ ਇੰਤਹਾ ਹੁੰਦੇ ਹੋਏ ਉਹਨਾਂ ਦੀ ਸ਼ਹਾਦਤ, ਜੋ ਕਿ ਆਪਣੇ ਅਡੋਲ ਇਰਾਦੇ, ਸਿਦਕ ਭਰੋਸੇ ਤੇ ਕਾਇਮ ਰਹਿ ਕੇ ਇੱਕ ਬਹੁਤ ਵੱਡੀ ਸੇਧ ਸਮੁੱਚੀ ਸੰਗਤ ਨੂੰ, ਸਮੁੱਚੀ ਮਨੁੱਖਤਾ ਲਈ ਇਸ ਖੂਨੀ ਦੀਵਾਰਾਂ ਦੇ ਵਿੱਚੋਂ ਦੇ ਕੇ ਗਏ ਨੇ। ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੁੰਦੀਆਂ ਨੇ, ਸ਼ਰਧਾ ਸਤਿਕਾਰ ਲੈ ਕੇ ਆਉਂਦੀਆਂ ਨੇ। ਪਿਛਲੇ ਕੁਝ ਸਮੇਂ ਤੋਂ ਜੋ ਚੱਲ ਰਹੇ ਸਮਾਗਮ ਹਨ, ਸਫਰੇ ਸ਼ਹਾਦਤ ਹੈ, ਹੋਰ ਜਿਹੜੇ ਸਮਾਗਮ ਅਵੇਅਰਨੈਸ ਦੇ ਹੋ ਰਹੇ ਨੇ, ਉਹਨਾਂ ਕਰਕੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਜਾਗਰੂਕਤਾ ਹੈ ਅਤੇ ਸੰਗਤਾਂ ਬਹੁਤ ਸ਼ਰਧਾ ਸਤਿਕਾਰ ਦੇ ਨਾਲ ਨਤਮਸਤਕ ਹੋਣ ਵਾਸਤੇ ਵਹੀਰਾਂ ਘੱਤ ਕੇ ਸੁਨਾਮੀ ਦੇ ਰੂਪ ਦੇ ਵਿੱਚ ਇਸ ਸਥਾਨ ਤੇ ਇਹਨਾਂ ਦਿਹਾੜਿਆਂ 'ਚ ਨਤਮਸਤਕ ਹੁੰਦੀਆਂ ਨੇ। ਕਿਰਪਾ ਕਰਨ ਸਾਹਿਬਜ਼ਾਦਿਆਂ ਦੀ ਇਹ ਸ਼ਹਾਦਤ ਰੰਗ ਲਿਆਵੇ। ਸੰਗਤਾਂ ਜਿਹੜੀਆਂ ਨੇ ਇੱਥੋਂ ਆਪਣੇ ਜੀਵਨ 'ਚ ਜਿਨ੍ਹਾਂ ਦੇ ਲਈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਆਪਣੇ ਜੀਵਨ ਦੇ ਵਿੱਚ ਇੱਥੋਂ ਸੇਧ ਲੈ ਕੇ ਆਪਣਾ ਸਮਾਜਿਕ ਪਰਿਵਾਰਕ ਜੀਵਨ ਜਿਹੜਾ ਹੈ ਇੱਥੋਂ ਦੇ ਸਿਧਾਂਤਾਂ ਅਨੁਸਾਰ ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰਨਾ ਸ਼ੁਰੂ ਕਰਨ। ਮੈਂ ਮਹਿਸੂਸ ਕਰਦਾ ਹਾਂ ਕਿ ਉਦੋਂ ਇੱਥੇ ਆਉਣਾ, ਇੱਥੇ ਦਿੱਤੀ ਹੋਈ ਸ਼ਰਧਾ ਸਤਿਕਾਰ ਸਫਲ ਹੋਵੇਗਾ ਜਦੋਂ ਇਹ ਸਿਧਾਂਤ ਸਾਡੇ ਹਿਰਦੇ ਦੇ ਵਿੱਚ ਵਸ ਕੇ ਆਮ ਜੀਵਨ ਦੇ ਵਿੱਚ ਇਹ ਸਾਰੇ ਜਿਹੜੇ ਨੇ ਅਸੀਂ ਇਹਨਾਂ ਨੂੰ ਵਰਤਾਂਗੇ, ਜੀਵਨ ਉਹਦੇ ਅਨੁਸਾਰ ਚਲਾਵਾਂਗੇ। ਸੰਤ ਬਾਬਾ ਮੇਹਰ ਸਿੰਘ ਜੀ ਗੋਖੰਨਾ ਵਾਲੇ, ਜਿਨ੍ਹਾਂ ਦੇ ਨਾਲ ਇਹ ਸੰਗਤ ਬਹੁਤ ਦੂਰ ਦਰੇਡਿਆਂ ਤੋਂ, ਬਹੁਤ ਨਗਰਾਂ ਤੋਂ, ਸਮੁੱਚੇ ਪੰਜਾਬ ਤੋਂ ਨਹੀਂ ਬਾਕੀ ਸਟੇਟਾਂ ਤੋਂ ਵੀ ਜੁੜੀ ਹੋਈ ਹੈ, ਐਤਕੀ ਪੰਤਾਲੀਵੇਂ ਸਾਲ ਦੀ ਇਹ ਸੇਵਾ ਨਿਭਾ ਰਹੀ ਹੈ। ਸਤਿਗੁਰ ਬਖਸ਼ਿਸ਼ ਕਰਨ। ਸੰਗਤ ਬਹੁਤ ਸ਼ਰਧਾ ਸਤਿਕਾਰ ਦੇ ਨਾਲ ਸੇਵਾਵਾਂ ਨਿਭਾਉਂਦੀ ਹੈ। ਸਾਦਗੀ ਦੇ ਨਾਲ ਇਹ ਸਾਰਾ ਸਮਾਗਮ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਤੁਸੀਂ ਵੇਖ ਹੀ ਰਹੇ ਹੋ ਕਿ ਸੰਗਤਾਂ ਜਿਹੜੀਆਂ ਨੇ ਆਪ ਮੁਹਾਰੇ ਲੰਗਰ ਛਕਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਭੀੜ ਦੇ ਰੂਪ ਦੇ ਵਿੱਚ ਆ ਰਹੀਆਂ ਨੇ। ਸੇਵਾਦਾਰ ਉੱਥੇ ਸ਼ਰਧਾ, ਸਤਿਕਾਰ ਦੇ ਨਿਮਰਤਾ ਦੇ ਨਾਲ ਰੋਕਦੇ ਹਨ ਕਿ ਰੁਕੋ ਭਾਈ, ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਪੈਂਦੀ, ਕਿਸੇ ਨੂੰ ਕੋਈ ਹਾਕਾਂ ਨਹੀਂ ਮਾਰਨੀਆਂ ਪੈਂਦੀਆਂ ਕਿ ਆ ਕੇ ਲੰਗਰ ਛਕੋ। ਛਕ ਸੰਗਤ ਆਪਣੇ ਆਪ ਵੱਡੀ ਗਿਣਤੀ ਦੇ ਰੂਪ ਵਿੱਚ ਆਉਂਦੀ ਹੈ ਅਤੇ ਸਾਹਿਬਜ਼ਾਦਿਆਂ ਦੇ ਆਸ਼ੀਰਵਾਦ ਦੇ ਨਾਲ ਸੰਗਤਾਂ ਬਹੁਤ ਵੱਡੀ ਦੇਸ਼ਾਂ ਵਿਦੇਸ਼ਾਂ ਚੋਂ ਬੱਚੇ ਜਿਹੜੇ ਨੇ ਉਹ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। ਅਤੇ ਬਾਬਾ ਜੀ ਦੀ ਚਲਾਈ ਹੋਈ ਪ੍ਰਥਾ ਦੇ ਅਨੁਸਾਰ ਕਿਸੇ ਕੋਲੋਂ ਕੋਈ ਕਲੈਕਸ਼ਨ ਨਹੀਂ ਹੁੰਦੀ, ਕੋਈ ਗੋਲਕ ਨਹੀਂ ਰੱਖੀ ਜਾਂਦੀ, ਕੋਈ ਟੋਕਰੀ ਨਹੀਂ ਰੱਖੀ ਜਾਂਦੀ, ਕੋਈ ਪਰਚੀ ਨਹੀਂ ਕੱਟੀ ਜਾਂਦੀ। ਫਿਰ ਵੀ ਸੰਗਤਾਂ ਦਾ ਐਡਾ ਵੱਡਾ ਜਿਹੜਾ ਯੋਗਦਾਨ ਹੈ, ਜਿਹਨੂੰ ਕਿਸੇ ਵੀ ਸ਼ਬਦਾਂ ਦੇ ਰਾਹੀਂ, ਭਾਵੇਂ ਉਹ ਤਨ ਦੀ ਸੇਵਾ ਹੈ, ਭਾਵੇਂ ਮਨ ਦੀ ਸੇਵਾ ਹੈ, ਭਾਵੇਂ ਉਹ ਧਨ ਦੀ ਸੇਵਾ ਹੈ, ਬਹੁਤ ਵੱਡੀ ਸੇਵਾ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਨਗਰ ਕੀਰਤਨ ਦੀ ਰਵਾਨਗੀ ਤੋਂ ਬਾਅਦ ਸਵਾ ਦਸ ਵਜੇ ਸਾਰੀ ਸੰਗਤ ਨੂੰ ਪੰਡਾਲ ਦੇ ਵਿੱਚ ਇਕੱਤਰ ਕਰਕੇ ਜਿੱਥੇ ਮੂਲ ਮੰਤਰ ਦੇ ਜਾਪ ਕੀਤੇ ਗਏ, ਉੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਸੰਗਤਾਂ ਨੇ ਅਮਰ ਸ਼ਹੀਦਾਂ ਨੂੰ ਆਪਣੀ ਸ਼ਹਾਦਤ, ਆਪਣੀ ਇਬਾਦਤ ਭੇਟ ਕੀਤੀ। ਸਤਿਗੁਰ ਬਖਸ਼ਿਸ਼ ਕਰਨ ਇਹ ਅਸਥਾਨ ਇਸੇ ਤਰ੍ਹਾਂ, ਕਿਉਂਕਿ ਇਹਦੇ ਨਾਲ ਦੀ ਕੁਰਬਾਨੀ ਦੁਨੀਆ 'ਚ ਨਾ ਹੈ ਨਾ ਹੋਣੀ ਹੈ। ਇਹ ਹਮੇਸ਼ਾ ਹੀ ਇਸ ਸਥਾਨ ਨੇ ਚੜ੍ਹਦੀ ਕਲਾ 'ਚ ਰਹਿਣਾ। ਆਉਣ ਵਾਲੀਆਂ ਸੰਗਤਾਂ ਵੀ ਆਪਣਾ ਜੀਵਨ ਇਹ ਤੋਂ ਸੇਧ ਲੈ ਕੇ ਚੜ੍ਹਦੀ ਕਲਾ 'ਚ ਬਤੀਤ ਕਰਨ, ਕਿਉਂਕਿ ਦਸਮ ਪਾਤਸ਼ਾਹ ਨੇ ਜਿਸ ਵੇਲੇ ਦਮਦਮਾ ਸਾਹਿਬ ਦੀ ਧਰਤੀ ਤੇ ਮਾਤਾਵਾਂ ਵੱਲੋਂ ਪੁੱਛੇ ਗਏ ਸਵਾਲ ਕਿ ਮੇਰੇ ਪੁੱਤਰ ਕਿੱਥੇ ਹਨ, ਜਦੋਂ ਉਹਨਾਂ ਨੇ ਇਹ ਕਿਹਾ ਕਿ ਇਨ ਪੁੱਤਰ ਕੇ ਸੀਸ ਪੈ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਏ ਜੀਵਤ ਕਈ ਹਜ਼ਾਰ। ਅੱਜ ਸਾਨੂੰ ਸਾਰਿਆਂ ਨੂੰ ਇਹ ਸਾਬਤ ਕਰਨ ਦੀ ਲੋੜ ਹੈ ਕਿ ਅਸੀਂ ਸੱਚਮੁੱਚ ਦਸਮ ਪਾਤਸ਼ਾਹ ਦੇ ਪੁੱਤਰਾਂ ਦਾ ਸਥਾਨ ਗ੍ਰਹਿਣ ਕਰਕੇ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਹਾਂ, ਮੇਰੇ ਦੱਸੇ ਹੋਏ ਸਿਧਾਂਤਾਂ ਤੇ ਸੰਗਤਾਂ ਚੱਲ ਰਹੀਆਂ ਨੇ। ਸਤਿਗੁਰ ਕਿਰਪਾ ਕਰਨ, ਸੰਗਤ ਉਹਨਾਂ ਸਿਧਾਂਤਾਂ ਨੂੰ ਅਪਣਾ ਕੇ ਅਸਲ ਦੇ ਵਿੱਚ ਦਸਮ ਪਾਤਸ਼ਾਹ ਨੂੰ ਆਪਣੀ ਸ਼ਰਧਾ, ਸ਼ਰਧਾਂਜਲੀ, ਉਹਨਾਂ ਦੇ ਜੋ ਕੀਤੇ ਹੋਏ ਅਦੁੱਤੇ ਕਰਤੱਵ ਨੇ ਉਹਨਾਂ ਤੇ ਆਪਣਾ ਜੀਵਨ ਜਿਹੜਾ ਹੈ ਬਤੀਤ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਇਸ ਸਥਾਨ ਦੀਆਂ ਚੜ੍ਹਦੀਆਂ ਕਲਾਂ, ਸੰਗਤ ਜਿੰਨੀ ਵੀ ਆਉਂਦੀ ਹੈ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਲੰਗਰ ਛਕਣ ਵਾਲੀਆਂ ਦਾ, ਛਕਾਉਣ ਵਾਲਿਆਂ ਦਾ, ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।